ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਵੈੜ ਸੇਲ ਲਈ ਲੈ ਕੇ ਆਏ ਆਂਗੇ। ਥੋੜੇ ਦਿਨਾਂ ਦੀ ਕੱਚੀ ਆ ਤੇ ਟੌਪ ਬਰੀਡ ਆ ਗਈ ਬਾਈ। ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਹਾਂਜੀ, ਠੀਕ ਠਾਕ, ਵਧੀਆ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਂ ਲਖਵੀਰ ਸਿੰਘ, ਪਿੰਡ ਮਾਛੀਕੇ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ?
ਨੇੜੇ ਆਪਣੇ ਇੱਧਰ ਰਾਮਗੜ੍ਹ, ਇੱਧਰ ਬਿਲਾਸਪੁਰ, ਇੱਧਰ ਹਿੰਮਤਪੁਰਾ, ਇੱਧਰ ਬੁਰਜ ਕਲਾਲਾ, ਮੇਨ ਮੋਗੇ ਬਰਨਾਲੇ ਵਾਲੇ ਰੋਡ ਦੇ ਉੱਪਰ ਹੀ ਘਰ ਆ ਜੀ ਆਪਣਾ।
ਹੂੰ ਹਾਈਵੇ ਦੇ ਉੱਤੇ ਆਪਣਾ ਘਰ ਆ।
ਹਾਂਜੀ ਹਾਂਜੀ।
ਕੰਟੈਕਟ ਨੰਬਰ ਬੋਲ ਦਿਓ ਜੀ ਆਪਣਾ।
ਅਠਾਨਵੇਂ ਸੱਤ ਤੇਈ ਬਹੱਤਰ ਚਾਰ ਬਾਰਾਂ ਜੀ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਟੌਪ ਦਾ ਨਗੀਨਾ ਹੀ ਆ ਗਿਆ ਬਾਈ, ਹਨਾ?
ਹਾਂਜੀ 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 ਹਾਂਜੀ।
ਹੂੰ ਤੇ ਬਾਈ ਕਿਹੜਾ ਸੂਆ ਸੂੰਦੀ ਆ ਇਹ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਠੀਕ ਆ।
ਏ ਬੀ ਐਸ ਬਰੂਟ ਦੀ ਆਪ ਆ ਇਹ, ਤੇ ਗਾਹਾਂ ਸੈਕਸੜੀ ਅਰਮਾਡਾ ਦਾ ਲੱਗਿਆ ਵਾ, ਫੁੱਲ ਰਿਕਾਰਡ ਦੇਵਾਂਗੇ ਆਪਾਂ।
ਹੂੰ ਠੀਕ ਆ। ਬਾਈ ਕਹਿੰਦਾ ਜੇ ਮੰਨ ਕੇ ਚੱਲੋ ਕੋਈ ਸੌਦਾ ਕਰੂਗਾ, ਆਪਾਂ ਫੁੱਲ ਡਿਟੇਲ ਦੇਵਾਂਗੇ ਕਿ ਨਹੀਂ?
ਹਾਂ ਹਾਂਜੀ ਹਾਂਜੀ ਹਾਂ।
ਤੇ ਕਿੰਨੇ ਦਿਨਾਂ ਦੀ ਕੱਚੀ ਆ ਜੇ?
ਕੱਚੀ ਇਹਦੇ ਦੋ ਤਰੀਕ ਨੂੰ ਦਿਨ ਪੂਰੇ ਆ ਜੀ, ਨੌਵੇਂ ਮਹੀਨੇ ਦੀ ਨੂੰ।
ਦੋ ਤਰੀਕ ਨੂੰ ਦਿਨ। ਠੀਕ ਆ, ਨੌਵੇਂ ਮਹੀਨੇ ਦੀ ਦੋ ਤਰੀਕ ਨੂੰ ਬਾਈ ਕਹਿੰਦਾ ਦਿਨ ਪੂਰੇ, ਬਾਕੀ ਦੋ ਚਾਰ ਦਿਨ ਉੱਤੇ ਵੀ ਲੈ ਜਾਂਦਾ ਪਸ਼ੂ, ਹਨਾ?
ਹਾਂ, ਉੱਪਰ ਵੀ ਲੈ ਜਾਂਦਾ ਜੀ। ਹਾਂ,
ਹੂੰ ਕਿੰਨਾ ਕਿਹਦਾ ਦੁੱਧ ਦਿੱਤਾ ਬਾਈ ਪਿਛਲੇ ਸੂਏ?
ਦੁੱਧ ਸਤਾਈ ਅਠਾਈ ਕਿਲੋ ਬਲੂਨ ਦਾ ਕੱਢਿਆ ਵਾ ਜੀ।
ਤੇ ਐਤਕੀ ਫਿਰ ਕਿੰਨੀ ਉਮੀਦ?
ਐਤਕੀ ਤੀਹ ਤੋਂ ਬਾਹਰ ਚੱਲੂ, ਬਾਕੀ ਤੁਹਾਨੂੰ ਪਤਾ ਮੂਹਰੇ ਰੁੱਤ ਵੀ ਆ ਗਈ ਜੀ, ਉਹ ਜੀ ਠੰਡ ਆ ਗਈ।
ਠੰਡ ਆ ਗਈ ਹੈ ਨਾ?
ਹਾਂ,
ਸਹੀ ਗੱਲ ਆ। ਬਾਕੀ ਜੇ ਹੁਣ ਮੈਂ ਗੱਲ ਕਰਾਂ ਕੱਦ ਕਾਠ ਦੀ ਤਾਂ ਆਪਾਂ ਨੂੰ ਲੋੜ ਹੀ ਨਹੀਂ ਕਹਿਣ ਦੀ, ਹਨਾ?
ਪੂਰਾ ਫੁੱਲ ਆ ਜੀ, ਵਜਨ ਵੀ ਫੁੱਲ ਆ ਬਾਈ।
ਹੂੰ
ਵੀਡੀਓ ਦੇ ਵਿੱਚ ਵੀ ਫੋਨ ਲਾ ਲਾ ਕੇ ਪੁੱਛੀ ਜਾਂਦੇ ਨੇ, ਸਾਢੇ ਪੰਜ ਪੰਜ ਫੁੱਟ ਕੱਦ ਹੋਊਗਾ, ਮੇਰਾ ਛੇ ਫੁੱਟ ਤੋਂ ਉੱਤੇ ਆ ਕੱਦ।
ਸਹੀ ਗੱਲ ਆ ਬਾਈ, ਹੋਊਗਾ ਸਾਢੇ ਪੰਜ ਫੁੱਟ ਕੱਦ।
ਹਾਂਜੀ ਹਨਾ, ਤੇ ਵਜਨ ਵੀ ਬਹੁਤ ਆ।
ਹੂੰ ਤੇ ਜੇ ਗੱਲ ਕਰੀਏ ਬਰੀਡ ਆ ਗਈ ਇੱਕ ਨੰਬਰ, ਫੇਸ ਬਿਊਟੀ ਚੈੱਕ ਕਰੋ ਯਾਰ, ਬੜੀ ਕਮਾਲ ਆ ਗਈ, ਬੋਦੀ ਵਾਦੀ ਨਾ ਫੁੱਲ ਕਮਾਲ ਦੇ ਆ, ਸੁਨੱਖ ਬਣਾ ਜੇ ਗੱਲ ਕਰੀਏ ਵੈੜ ਚ ਬਾਹਲਾ ਜੀ, ਹਨਾ?
ਹਾਂਜੀ ਹਾਂ, ਇੱਕ ਨੰਬਰ। ਹਾਂਜੀ, ਬਾਹਲਾ। ਹਾਂਜੀ ਹਾਂਜੀ ਹਾਂ,
ਹੂੰ ਸਹੀ ਗੱਲ ਆ। ਤੇ ਲੇਵਾ ਆਪਾਂ ਚੈੱਕ ਕਰਾਉਣੇ ਆ ਤੁਹਾਨੂੰ, ਹਜੇ ਤਾਂ ਕੱਚੀ ਪਈ ਆ, ਹਜੇ ਤਾਂ ਤਿਆਰੀ ਕੁਛ ਨਹੀਂ।
ਕੱਚੀ ਹੈ ਜੀ। ਹਾਂ,
ਥਣਾ ਦਾ ਜਿਹੜਾ ਸਾਈਜ਼ ਆ ਗੁਲਾਬੀ ਥਣ, ਨਾੜਾਂ ਨੂੜਾਂ ਲੇਵੇ ਤੇ ਗੱਲ ਕਰੀਏ ਨਾ ਫੁੱਲ ਚੰਗੇ ਆ ਗਿਆ ਨਾ ਬਾਈ।
ਪੂਰੀ ਠੰਡੀ ਸੀਲ ਆ ਜੀ, ਐਂ ਕੋਈ ਨਹੀਂ ਹੱਥ ਫੇਰ ਪੂੰਛ ਚੱਕ ਲੈਂਦੀ ਹੈ,
ਹੂੰ ਲੈ ਠੰਡੀ ਠੰਡੀ ਦੇਖੋ ਪੂਛ ਚੱਕ ਕੇ ਖੜ ਜਾਂਦੀ ਆ। ਅਸਲ ਵਿੱਚ ਬਰੀਡ ਆ ਜਿਹੜੀ ਲੁਕੀ ਨਹੀਂ ਰਹਿੰਦੀ ਜੀ, ਹਨਾ?
ਲੁਕੀ ਨਹੀਂ ਰਹਿੰਦੀ। ਹਾਂਜੀ
ਹੂੰ ਸਹੀ ਗੱਲ ਆ। ਤੇ ਹਵਾਨਾ ਇਹਨੇ ਜਿਹੜਾ ਰੱਖਣਾ ਫਿਕਸ ਰੱਖਣਾ ਹੈਗਾ, ਕਿਉਂਕਿ ਹਜੇ ਤਾਂ ਕੱਚੀ ਪਈ ਆ ਬਾਈ, ਦੋ ਤਰੀਕ ਨੂੰ ਦਿਨ ਪੂਰੇ ਆ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾਇਓ।
ਹਾਂਜੀ
ਫੀਡਿੰਗ ਦੇਖੋ ਹਵਾਨੇ ਦੀ ਕਿੰਨੀ ਕਮਾਲ ਦੀ ਆ ਜੀ।
ਹਾਂਜੀ ਹਾਂ, ਆ ਗਿਆ
ਖੋਲੇ ਨੂੰ ਤੁਰ ਲੰਮੀ ਲੰਮੀ ਤਾਂ ਮੈਂ ਕਿਹੜਾ ਰੇਲ ਗੱਡੀ ਦਾ ਡੱਬਾ ਹੀ ਹੈ ਜੀ, ਹਨਾ?
ਡੱਬਾ ਹੀ। ਹਾਂ, ਪੈਕਅਪ ਗੱਡੀ 'ਚ ਇਕੱਲੀ ਹੋਈ ਜਾਊ ਜੀ।
ਹੂੰ ਸਹੀ ਗੱਲ ਆ, ਕੱਲੀ ਜਾਊਗੀ। ਬਾਕੀ ਜੇ ਗੱਲ ਕਰੀਏ ਸੋਹਣੀ ਲੱਗਣ ਵਾਲੀ ਚੀਜ਼ ਆ ਗਈ ਹੈ ਨਾ।
ਹਾਂਜੀ ਹਾਂ, ਘਰੇ ਖੜੀ ਜਚੂਗੀ ਚੀਜ਼, ਐ ਨਹੀਂ ਵੀ ਕੋਈ ਨਿੰਦ ਜੂਗਾ।
ਹੂੰ ਜਚੂਗੀ, ਸਹੀ ਗੱਲ ਆ। ਬਾਕੀ ਤੋਰਾ ਤਾਰਾ ਇੱਕ ਨੰਬਰ, ਸੈਨਿੰਗ ਚਮਕ ਜੇ ਗੱਲ ਕਰੀਏ ਨਾ ਫੁੱਲ ਆ ਗਈ, ਬੜੇ ਸੋਹਣੇ ਢਾਂਚੇ ਚ ਆ ਗਈ ਜੇ ਗੱਲ ਕਰੀਏ ਇਹਦੀ। ਬਾਕੀ ਇਹ ਨਹੀਂ ਹੈਗਾ ਵੀ ਕਿਸੇ ਪੱਖ ਤੋਂ ਜਾਂ ਲਿੱਸੀ ਆ ਜਾਂ ਲਾਮੀ ਆ ਕਿ ਨਹੀਂ ਬਾਈ, ਚਾਰ ਸਪੇਰੇ ਤੋਂ ਗੋਲ ਮਟੋਲ ਪਈ ਆ।
ਨਾ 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 ਨਾ।
ਫੇਸ ਦੇਖੋ ਯਾਰ, ਮੈਂ ਕਹਿਣਾ ਵੀ ਇੱਕ ਤਰ੍ਹਾਂ ਦਾ ਖਰਗੋਸ਼ ਦਾ ਬੱਚਾ ਕਹਿ ਲਈਏ ਇਹਨੂੰ।
ਹਾਂਜੀ ਹਾਂ ਹਾਂ
ਲੈ ਫੇਸ ਦਿਖਾਈਏ ਮਾੜਾ ਜਿਹਾ, ਲੈ ਬਈ ਬੜਾ ਸੋਹਣਾ ਫੇਸ ਆ ਗਿਆ ਕਰਮ ਵਾਲੀ ਦਾ। ਥਣ ਲੇਵੇ ਦੀ ਤਾਂ ਗੱਲ ਹੀ ਮੁੱਕ ਗਈ, ਕਿਉਂਕਿ ਥਣ ਲੇਵਾ ਦਾ ਬੜਾ ਸਾਫ ਸੁਥਰਾ ਆ ਗਿਆ, ਨਾੜਾਂ ਨੂੜਾਂ ਵੀ ਨਾ ਫੁੱਲ ਚੰਗੀਆਂ ਆ ਗਈਆਂ।
ਹਾਂਜੀ
ਤੇ ਮੁੱਲ ਇਹਦਾ ਕੀ ਰਹੂਗਾ ਜੀ ਅੱਜ?
ਮੁੱਲ ਜੀ ਬਸ ਅੱਜ ਕੱਚੀ ਦੇ ਹਿਸਾਬ ਨਾਲ ਤਾਂ ਇੱਕ ਚਾਲੀ ਆ, ਮਾਨ ਤਾਨ ਕਰ ਦਿਆਂਗੇ।
ਹੂੰ
ਜੇ ਤਿਆਰ ਹੋ ਗਈ ਫਿਰ ਉਹ ਜਿਹਾ ਹੋਊਗਾ।
ਠੀਕ ਆ। ਬਾਈ ਕਹਿੰਦਾ ਅੱਜ ਮੁੱਲ ਹੈਗਾ ਕੱਚੀਆਂ ਦੇ ਹਿਸਾਬ ਨਾਲ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਅੱਜ ਆਪਾਂ ਦੇ ਦੇਣੀ ਆ, ਤੇ ਜਿੱਦੇ ਹੋ ਗਈ ਤਿਆਰ ਉਹਦੇ ਤਾਂ ਮੁੱਲ ਪਤਾ ਹੀ ਹੈ ਕਿ ਨਹੀਂ ਬਾਈ?
ਹਾਂਜੀ ਹਾਂ, ਹਾਂਜੀ ਹਾਂ, ਕਿਉਂਕਿ ਆਪਣਾ ਅੱਗੇ ਵੀ ਵੀਡੀਓ ਪਾਉਂਦੇ ਆ, ਜਾਇਜ਼ ਹੁੰਦਾ ਜੀ ਮੁੱਲ।
ਹੂੰ, ਸਹੀ ਗੱਲ ਆ ਮੁੱਲ।
ਲੋਕ ਇਹ ਜਿਹੇ ਪਸ਼ੂਆਂ ਦਾ ਤੁਹਾਨੂੰ ਪਤਾ ਦੋ ਦੋ ਢਾਈ ਢਾਈ ਲੱਖ ਰੁਪਈਆ ਮੰਗੀ ਜਾਂਦੇ ਆ, ਪਰ ਆਪਾਂ ਉਹ ਗੱਲ ਕਰਨੀ ਨਹੀਂ।
ਹੂੰ, ਬਾਕੀ ਜਿਹੜਾ ਥਣਾ ਦਾ ਸਾਈਜ਼ ਆ ਉਹ ਤਾਂ ਬੜਾ ਕਮਾਲ ਆ ਗਿਆ ਹਨਾ।
ਹਾਂਜੀ ਹਾਂ,
ਹੱਥੀਂ ਚੋਲਿਓ, ਮਸ਼ੀਨ ਤੇ ਚੋਲਿਓ ਬਾਈ, ਉਹ ਹੈਗੀ ਤੁਹਾਡੀ ਮਰਜ਼ੀ।
ਮਰਜੀ। ਹਾਂਜੀ
ਸਹੀ ਗੱਲ ਆ। ਲੈ ਬਾਈ ਨਾੜਾ ਨੂੜਾ ਇਧਰੋਂ ਵੀ ਚੈੱਕ ਕਰ ਲਓ, ਬੜੀਆਂ ਚੰਗੀਆਂ, ਤੇ ਮੁੱਲ ਵੀ ਅੱਜ ਬਾਈ ਨੇ ਉਸ ਹਿਸਾਬ ਨਾਲ ਜਾਇਜ਼ ਹੀ ਕਰਤਾ।
ਹਾਂਜੀ ਹਾਂ,
ਤੇ ਜੇ ਵੱਡੀ ਦੀ ਗੱਲ ਕਰੀਏ, ਸ਼ਾਈਨਿੰਗ ਦੀ ਜਾਂ ਚਮਕ ਦੀ, ਪਲੀ ਸਮੀ ਦੀ, ਤਾਂ ਬਾਈ ਮੈਂ ਕਹਿਣਾ ਕਹਿਣ ਦੀ ਲੋੜ ਹੀ ਨਹੀਂ।
ਕਿਸੇ ਪੱਖੋਂ ਵੀ ਹੱਥ ਨਹੀਂ ਧਰਾਉਂਦੀ ਜੀ, ਕਿਸੇ ਪੱਖੋਂ ਵੀ ਕੋਈ ਉਹ ਠੰਡੀ ਸੀ ਲੈ ਹੋਰ ਜਾਂ ਜਿਵੇਂ ਮਰਜੀ।
ਹੂੰ, ਸਹੀ ਗੱਲ ਆ। ਚਾਰ ਸਪੇਰਾ ਪਈ ਆ, ਮੈਂ ਕਹਿਣਾ ਵੀ ਸਰਾਣੇ ਵਰਗੀ ਹੈ ਨਾ।
ਹਾਂ ਹਾਂ, ਬਾਦਨ ਸਾਂਭ ਕੇ ਬਸ ਮੂਹਰੇ ਰੁੱਤ ਵੀ ਬਾਕੀ ਇਹਨਾਂ ਦੀ ਆ ਗਈ ਜੀ ਹੁਣ।
ਲੈ ਠੰਡੀ ਦੇਖੋ ਬਾਈ। ਹੂੰ, ਸਹੀ ਗੱਲ ਆ ਜੀ।
ਹਾਂ, ਦੁੱਧ ਵਾਲਾ ਪੀਸ ਆ ਜੀ।
ਤੇ ਜੇ ਕਿਸੇ ਵੀ ਵੀਰ ਨੂੰ ਨਾ ਬਾਈ ਵੈੜ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।